ਐਵੇਂ ਸਹੁੰ ਚੱਕੀ ਜਾਓ, ਗੁਟਕਾ ਸਾਹਿਬ ਫੜੀ ਜਾਓ, ਭੁਪਿੰਦਰ ਜੀ, ਕੋਈ ਫਾਇਦਾ ਥੋੜੀ ਹੈ ਇਸ ਗੱਲ ਦਾ। ਇਹ ਕਹੀ ਜਾਂਦੇ, ਇਹਨਾਂ ਕੋਲ ਕਿਹੜਾ ਫਾਰਮੂਲਾ ਹੈ ਬਈ? ਅੰਮ੍ਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ। ਫੇਰ ਸਾਨੂੰ ਅਲਟਰਨੇਟਿਵ ਦੇਣਾ ਪਊਗਾ ਜਨਾਬ। ਲੋਕ ਟੀਕਾ ਲਾਉਂਦੇ ਆ, ਟੀਕੇ ਵਾਲਾ ਮਰ ਜਾਂਦਾ ਢਾਈ ਸਾਲਾਂ 'ਚ, ਗੋਲੀਆਂ ਵਾਲਾ ਮਰ ਜਾਂਦਾ ਪੰਜਾਂ ਸਾਲਾਂ 'ਚ, ਚਿੱਟੇ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ, ਸਮੈਕ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ। ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ, ਇਹਨਾਂ ਨੂੰ ਹੁਣੇ ਕਹਿ ਦਿਓ ਵੀ ਚਾਹ ਨਹੀਂ ਪੀਣੀ, ਡਾਕਟਰ ਵੀ ਕਹਦੇ ਨਹੀਂ, ਪਰ ਪੀਣਗੀਆਂ, ਹਟਦੀਆਂ ਨਹੀਂ। ਬੰਦੇ ਵੀ, ਚਾਹ ਨਸ਼ਾ ਹੈ, ਚਾਹ ਬਿਨਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਬੋਲੋ, ਪੀਂਦੇ ਹੋ ਕਿ ਨਹੀਂ ਪੀਂਦੇ? ਅੱਛਾ, ਹੁਣ ਪੀਣੀ ਨਹੀਂ ਤੁਸੀਂ ਪੰਜ ਦਿਨ ਚਾਹ। ਯਾਰ ਮੇਰੀ ਮੰਨ ਮੈਂ ਮੰਨ ਲਓ ਮਿੰਨਤ ਹੈ, ਪੰਜ ਦਿਨ ਚਾਹ ਨਹੀਂ ਪੀਣੀ, ਮੰਨ ਲਓਗੇ? ਹਾਂ, ਪੰਜ ਕਿਲੋ। ਮੇਰੇ ਕਹਿਣ ਦਾ ਮਤਲਬ ਚਾਹ ਨਹੀਂ ਛੱਡਦਾ ਤੇ ਚਿੱਟਾ ਕਿਵੇਂ ਛੱਡੂਗਾ? ਚਾਹ ਦਾ ਬਦਲਾਵ ਦਿਓ। ਚਿੱਟੇ ਦਾ ਅਫੀਮ ਆ, ਚਿੱਟੇ ਦਾ, ਟੀਕੇ ਦਾ, ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕੋਈ ਰਾਜੀ ਰਵੇ, ਗੁੱਸੇ ਰਵੇ, ਮੈਂ ਅਫੀਮ ਤੇ ਪੋਸਤ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ। ਤੁਸੀਂ ਵੇਖਿਆ? ਨਸ਼ਾ ਖਾ ਕੇ ਜ਼ਿਆਦਾ ਕੰਮ ਕਰਦਾ ਹੈ। ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਬ- ਠੀਕ ਕਰਾਂਗੇ ਬੰਦੇ ਨੂੰ। ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ, ਇਹ ਲਿਖ ਕੇ ਲੈ ਲਓ। ਝੂਠ ਬੋਲਦਾ ਹੈ ਜੋੜਾ ਵੀ ਬੋਲਦਾ ਹੈ। ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ। ਜੇ ਤਰੀਕੇ ਕੱਢੋਗੇ ਤਾਂ Punjab ਬਚੇਗਾ।